ਲੱਗ ਜਾਣਾ ਚਾਰ ਪੰਜ।
ਲੋ ਜੀ, ਅੱਜ ਅਸੀਂ ਚੱਲੇ ਹਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਦੱਸਾਂਗੇ ਤੁਹਾਨੂੰ ਰਸਤੇ ਦੇ ਵਿੱਚ ਕਿੱਥੇ ਕਿੱਥੇ ਰੁਕਣਾ ਵਾ ਤੇ ਕਿਹੜੀ ਕਿਹੜੀ ਜਗ੍ਹਾ ਤੇ ਅਸੀਂ ਸਟੇ ਕਰਨਾ। ਤੇ ਸਭ ਤੋਂ ਪਹਿਲਾਂ ਆਪਾਂ ਪਵਾ ਲਿਆ ਗੱਡੀ ਦੇ ਵਿੱਚ ਤੇਲ। ਕਿਆ ਬਾਤ, ਜਸਵਿੰਦਰ ਸਾਈਡ ਤੇ ਹੀ ਪਤਾ ਗੱਡੀ ਦੇ।
ਬੱਤੀ ਚੱਕ ਲਾ।
ਲੋ ਜੀ, ਗੱਡੀ ਦੇ ਵਿੱਚ ਤੇਲ ਪੈ ਗਿਆ ਜੇ ਸੰਤਾਲੀ ਸੌ ਦਾ, ਗੱਡੀ ਹੋ ਗਈ ਫੁੱਲ ਪੂਰੀ।
ਆਹੋ।
ਸੰਤਾਲੀ ਸੌ ਸੰਤਾਲੀ ਸੌ ਰੁਪਏ ਦਾ ਗੱਡੀ ਦੇ ਵਿੱਚ ਤੇਲ ਪਾਤਾ ਤੇ ਗੱਡੀ ਹੋ ਗਈ ਫੁੱਲ। ਹੁਣ ਅਸੀਂ ਅੰਮ੍ਰਿਤਸਰ ਤੋਂ ਸਿੱਧਾ ਹੀ ਹੇਮਕੁੰਟ ਸਾਹਿਬ ਦੀ ਕਰਾਂਗੇ ਯਾਤਰਾ ਤੇ ਰਸਤੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਕਿੱਥੇ ਕਿੱਥੇ ਰੁਕਣਾ ਵਾ ਤੇ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਰੁਕੇ ਜਾਣਾ ਰਸਤੇ ਦੇ ਵਿੱਚ, ਤੇ ਸਾਰਾ ਕੁਝ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਦਿਖਾਉਂਦੇ ਆ। ਤੇ ਬਣੇ ਰਹੋ ਸਾਡੇ ਨਾਲ ਵੀਡੀਓ ਨਾਲ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਹੁਣ ਅਸੀਂ ਅੰਮ੍ਰਿਤਸਰ ਤੋਂ ਤੁਰਨ ਲੱਗੇ ਆ ਜੀ। ਅੰਮ੍ਰਿਤਸਰ ਤੋਂ ਹੁਣ ਆਪਾਂ ਸਿੱਧਾ ਜਾਵਾਂਗੇ ਪਾਉਂਟਾ ਸਾਹਿਬ ਗੁਰਦੁਆਰਾ ਵਾ, ਉੱਥੇ ਜਾ ਕੇ ਰਾਤ ਸਟੇ ਕਰਾਂਗੇ। ਲੋ ਜੀ, ਹੁਣ ਅਸੀਂ ਤੁਰ ਪਏ ਆ ਅੰਮ੍ਰਿਤਸਰ ਤੋਂ, ਮਾੜਾ ਜਿਹਾ ਸਾਈਡ ਤੇ ਹੋਏ ਇਹ। ਲੋ ਜੀ, ਲੋ ਜੀ, ਹੁਣ ਅਸੀਂ ਤੁਰ ਲੱਗੇ ਹਾਂ ਅੰਮ੍ਰਿਤਸਰ ਤੋਂ ਤੇ ਹੁਣ ਸਿੱਧਾ ਅਸੀਂ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਗੋਰੇ ਵੀਰ?
ਹਾਂਜੀ,
ਹੁਣ ਆਪਾਂ ਸਾਂ ਪੌਂਟਾ ਸਾਹਿਬ, ਸਿੱਧਾ ਹੁਣ ਜਾਵਾਂਗੇ ਪੌਂਟਾ ਸਾਹਿਬ। ਤੇ ਅੰਮ੍ਰਿਤਸਰ ਤੋਂ ਅਸੀਂ ਤੁਰ ਪਏ ਆ ਤੇ ਹੁਣ ਰਸਤੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ ਹੁਣ ਕਿਹੜੀ ਕਿਹੜੀ ਚੀਜ਼ ਆਉਂਦੀ ਹੈ ਤੇ ਕਿੱਥੇ ਕਿੱਥੇ ਸਟੇ ਕਰਨਾ ਵਾ।
ਤੁਸੀਂ ਆ ਜਾਓ, ਤੁਹਾਨੂੰ ਨਾਲ ਤਾਂ ਹੀ ਡੇ ਹੁਣ ਪਿਆਉਣ। ਲੈ ਨੈਟ ਤੇ ਗੱਲ ਨਹੀਂ ਕਰਨੀ, ਦੋ ਸੌ ਵਾਲੇ ਕਰਾ ਦੀ।
ਲੋ ਜੀ, ਅਸੀਂ ਗੱਡੀ ਦੇ ਵਿੱਚ ਬੈਠੇ ਆ ਤਿੰਨ ਪੰਜ ਜਣੇ। ਇੱਧਰ ਆ ਗਿਆ ਅਮਨ ਵੀਰ, ਇੱਧਰ ਜਸਵਿੰਦਰ ਵੀਰ, ਇੱਧਰ ਸਾਡਾ ਆ ਗਿਆ ਗੋਰਾ ਵੀਰ, ਇੱਧਰ ਕਰੋ ਗੋਰਾ ਵੀਰ ਚੈੱਕ, ਇੱਧਰ ਆ ਗਿਆ ਅਮਰਤ ਵੀਰ।
ਏਅਰਟੈਲ ਦਾ ਪੁੱਤ ਤੇਰਾ ਵੀ ਕਰਾ ਕੇ ਇੰਨੇ ਵਾਲਾ, ਜਿੱਦਾਂ ਤੂੰ ਮੈਨੂੰ ਡੇਢ ਜੀਬੀ ਕਰਾ ਦੀ, ਤੈਨੂੰ ਮੈਂ ਦੋ ਜੀਬੀ ਕਰਾ ਦਿੱਤਾ।
ਤੇ ਆਪਾਂ ਪੰਜ ਜਣੇ ਪੰਜ ਜਣੇ ਪੂਰੇ ਚੱਲੇ ਆ ਹੇਮਕੁੰਟ ਸਾਹਿਬ ਤੇ ਹੁਣ ਤੁਹਾਨੂੰ ਅੱਗੇ ਦੀ ਵੀਡੀਓ ਦਿਖਾਉਂਦੇ ਆ, ਬਣੇ ਰਹੋ ਸਾਡੇ ਨਾਲ।
ਇਹ ਜੀਓ ਬੰਦ ਹੋਏ ਨਹੀਂ ਉੱਥੇ।
ਹੁਣ ਪਹੁੰਚ ਗਏ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਰਾਤੀ ਅਸੀਂ ਸਟੇ ਕੀਤਾ ਸੀ ਗੁਰਦੁਆਰਾ ਪਾਉਂਟਾ ਸਾਹਿਬ ਦੇ ਵਿੱਚ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਸਾਹਮਣੇ ਜਮਨਾ ਨਦੀ, ਉਹ ਚੈੱਕ ਕਰੋ ਤੁਸੀਂ, ਇਹ ਸਾਰੀ ਜਮਨਾ ਨਦੀ ਹੈ ਜਿੰਨੀ ਵੀ ਹੈਗੀ ਹੈ ਨਾ, ਇਹ ਸਾਰੀ ਜਮਨਾ ਨਦੀ ਆ। ਇਹ ਪੈਂਦੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ। ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਨਦੀ ਪੈਂਦੀ ਹੈ ਸਾਰੀ, ਤੁਸੀਂ ਨਦੀ ਚੈੱਕ ਕਰੋ। ਇਹਦੇ ਵਿੱਚ ਇਸ ਟਾਈਮ ਪਾਣੀ ਤੇ ਬਹੁਤ ਥੋੜਾ ਵਾ, ਪਰ ਆਂਦੇ ਜਦੋਂ ਪਾਣੀ ਆਉਂਦਾ ਵੇ ਉੱਪਰ ਤੱਕ ਸਾਰੀ ਭਰ ਜਾਂਦੀ ਆ। ਉਹ ਸਾਹਮਣੇ ਤੁਸੀਂ ਜਿਹੜਾ ਵਲਾ ਦੇਖਦੇ ਨੀਚੇ ਜਿਹੜੇ ਥੰਮ ਆ ਨਾ, ਉਹਦੇ ਤੱਕ ਪਾਣੀ ਦਾ ਲੈਵਲ ਜਿਹੜਾ ਹੋ ਜਾਂਦਾ ਵਾ, ਸਾਰੀ ਭਰ ਜਾਂਦੀ ਆ। ਇਹ ਪੈਂਦੀ ਹੈ। ਇਹ ਸਾਹਮਣੇ ਤੁਸੀਂ ਉਹ ਦੇਖ ਸਕਦੇ ਜੋ ਡੈਮ ਜਿਹੜਾ ਪਾਣੀ ਖਿਲਾਰਨ ਵਾਸਤੇ ਪਾਣੀ ਨੂੰ ਜਿਹੜਾ ਆਪਣਾ ਰੱਖਦਾ ਜੀ, ਕੰਟਰੋਲ ਦੇ ਵਿੱਚ ਰੱਖਦਾ, ਸਾਹਮਣੇ ਉਹ ਗੇਟ ਬਣਿਆ ਹੋਇਆ ਵਾ। ਤੇ ਇਹ ਪੈਂਦੀ ਆ ਹਿਮਾਚਲ ਪ੍ਰਦੇਸ਼ ਦੇ ਵਿੱਚ। ਤੇ ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਆ ਸਾਹਮਣੇ ਤੁਸੀਂ ਦੇਖ ਸਕਦੇ ਜੀ, ਇਹ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਇੱਥੇ, ਠੀਕ ਆ। ਤੇ ਲਾਗੇ ਦੀ ਸਾਈਡ ਤੇ ਮੰਦਿਰ ਵੀ ਹੈਗਾ ਪਰਲੀ ਸਾਈਡ ਤੇ। ਤੇ ਬਾਕੀ ਹੁਣ ਤੁਹਾਨੂੰ ਅੱਗੇ ਅਸੀਂ ਹਾਂਜੀ ਹੁਣ ਅਸੀਂ ਇੱਥੋਂ ਗਾਂਹ ਤੁਰਨ ਲੱਗੇ ਆ ਤੇ ਤੁਹਾਨੂੰ ਲੈ ਕੇ ਚੱਲਾਂਗੇ ਰਿਸ਼ੀਕੇਸ਼। ਰਿਸ਼ੀਕੇਸ਼ ਲੈ ਕੇ ਜਾਵਾਂਗੇ ਇਸ ਤੋਂ ਅੱਗੇ ਤੇ ਜੋਸ਼ੀ ਮਠ ਰਿਸ਼ੀਕੇਸ਼ ਰਸਤੇ ਵਿੱਚ ਤੁਹਾਨੂੰ ਦਿਖਾਉਂਦੇ ਜਾਵਾਂਗੇ ਵੀ ਕੀ ਕੀ ਆਊਗਾ, ਕਿਹੜੀ ਕਿਹੜੀ ਚੀਜ਼ ਆਉਣੀ ਹੈ ਤੇ ਕਿੱਥੇ ਕਿੱਥੇ ਤੁਸੀਂ ਸਟੇ ਕਰਨਾ ਵਾ। ਰਾਤ ਤੁਸੀਂ ਪਾਉਂਟਾ ਸਾਹਿਬ ਗੁਰਦੁਆਰੇ ਸਟੇ ਕਰ ਸਕਦੇ ਜੀ। ਅਸੀਂ ਅੰਮ੍ਰਿਤਸਰ ਤੋਂ ਤੁਰੇ ਹਾਂ ਤੇ ਰਾਤ ਸਿੱਧਾ ਸਟੇ ਕੀਤਾ ਪਾਉਂਟਾ ਸਾਹਿਬ ਗੁਰਦੁਆਰੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਦੇਖੋ ਜੀ, ਹੁਣ ਇਹ ਜਮ ਜਿਹੜੀ ਹੈਗੀ ਹੈ ਜਮਨਾ ਨਦੀ, ਇਧਰਲੀ ਸਾਈਡ ਤੁਸੀਂ ਚੈੱਕ ਕਰ ਸਕਦੇ ਵੀਰ ਆਪਣੇ ਆ ਗਏ ਅੰਦਰ। ਤੇ ਜਮਨਾ ਨਦੀ ਦੇ ਵਿੱਚ ਤੁਹਾਨੂੰ ਜਿਹੜੇ ਪੈਸੇ ਆਮ ਹੀ ਦੇਖਣ ਨੂੰ ਇੱਥੇ ਮਿਲ ਜਾਣਗੇ, ਜਿੱਦਾਂ ਚੈੱਕ ਕਰ ਸਕਦੇ ਲੋਕਾਂ ਨੇ ਵਿੱਚ ਪੈਸੇ ਸੁੱਟੇ ਹੋਏ ਆ। ਆਹ ਦੇਖੋ, ਆਹ ਕਰੋ ਚੈੱਕ, ਜਮਨਾ ਨਦੀ ਦੇ ਵਿੱਚ ਜਿਹੜੇ ਪੈਸੇ ਆ ਤੁਹਾਨੂੰ ਇਦਾਂ ਲੱਭ ਜਾਣਗੇ। ਆਹ ਦੇਖੋ, ਜਮਨਾ ਨਦੀ ਦੇ ਵਿੱਚ ਲੋਕੀ ਜਿੱਦਾਂ ਮੱਥਾ ਟੇਕਣ ਵਗੈਰਾ ਆਉਂਦੇ ਕਿ ਇੱਥੇ ਪੈਸੇ ਵਿੱਚ ਇਹਦੇ ਵਿੱਚ ਸੁੱਟ ਵੀ ਜਾਂਦੇ। ਕਾਫੀ ਇਹਦੇ ਵਿੱਚ ਤੁਹਾਨੂੰ ਪੈਸੇ ਮਿਲ ਜਾਣਗੇ। ਤੇ ਇਸ ਕਰਕੇ ਇੱਧਰ ਤੁਸੀਂ ਚੈੱਕ ਕਰੋ, ਇੱਕ ਆ ਵੀ ਪਿਆ ਇੱਧਰ ਵੀ। ਕਾਫੀ ਜਮਨਾ ਨਦੀ ਦੇ ਵਿੱਚ ਤੁਹਾਨੂੰ ਪੈਸੇ ਮਿਲਣਗੇ। ਆਹ ਦੇਖੋ, ਆਹ ਦੇਖੋ ਪਏ, ਇੱਧਰ ਵੀ ਪਏ ਨਾ। ਆਹ ਦੇਖੋ, ਕਰੋ ਚੈੱਕ। ਇੱਧਰ ਦੇਖ ਅਮਨ, ਅਮਨ ਆਹ ਦੇਖ, ਆਹ ਪੈਸੇ ਤੁਹਾਨੂੰ ਕਾਫੀ ਦੇਖਣ ਨੂੰ ਮਿਲਣਗੇ ਇਹਦੇ ਵਿੱਚ। ਆਹ ਦੇਖੋ, ਅੱਗੇ ਇੱਕ ਹੋਰ ਪਿਆ ਇੱਧਰ ਦੇਖੋ। ਮਤਲਬ ਇੱਥੇ ਪੈਸੇ ਜਿਹੜੇ ਕਾਫੀ ਲੋਕ ਜਿਹੜੇ ਮੱਥਾ ਟੇਕਣ ਵਗੈਰਾ ਲੱਗੇ ਸੁੱਟਦੇ ਆ ਤੇ ਰੁੜ ਕੇ ਵਗੈਰਾ ਅੱਗੇ ਪਿੱਛੇ ਵੀ ਆ ਜਾਂਦੇ। ਕਾਫੀ ਚੀਜ਼ਾਂ ਇਹਦੇ ਵਿੱਚ ਗੰਗਾ ਨਦੀ ਦੇ ਵਿੱਚ, ਜਮਨਾ ਨਦੀ ਦੇ ਵਿੱਚ ਮਿਲਦੀਆਂ ਨੇ। ਤੇ ਆਹ ਵੀਰ ਜੀ ਇੱਧਰ ਸਾਡੇ ਆਹ ਹੈਗਾ ਵਾ ਜਸਵਿੰਦਰ ਵੀਰ, ਇਹ ਸਾਡੇ ਨਾਲ ਹੀ ਉੱਥੋਂ ਆਏ ਨੇ।
ਰੱਬੋ ਮੰਨ
ਵੀਰ ਜੀ, ਇਸ ਤੋਂ ਬਾਅਦ ਆਪਾਂ ਅੱਗੇ ਕਿੱਥੇ ਜਾਣਾ ਹੁਣ?
ਆਪਾਂ ਹੁਣ ਆਪਾਂ ਜਾਣਾ ਰਿਸ਼ੀਕੇਸ਼ ਸਾਹਿਬ।
ਪਹੁੰਚ ਜਾਗੇ ਰਿਸ਼ੀਕੇਸ਼? ਕਿੰਨੇ ਵਜੇ?
ਹਾਂਜੀ ਹਾਂਜੀ, ਅੱਜ ਆਪਾਂ ਰਾਤ ਦੇ ਗਿਆਰਾਂ ਵਜੇ ਪਹੁੰਚਣਾ।
ਗਿਆਰਾਂ ਵਜੇ ਪੂਰੇ?
ਪੂਰੇ ਪੂਰੇ।
ਤੇ ਜੋਸ਼ੀ ਮਠ ਰਹਿ ਰਾਂਗੇ, ਰਿਸ਼ੀਕੇਸ਼ ਰਾਤ ਰਵਾਂਗੇ?
ਰਿਸ਼ੀਕੇਸ਼ ਰਵਾਂਗੇ ਰਾਤ। ਆਪਾਂ ਰਾਤ ਇੱਥੇ ਪਹੁੰਚੇ ਜੇ ਪਾਉਂਟਾ ਸਾਹਿਬ ਗੁਰਦੁਆਰੇ ਰਾਤ ਸਾਢੇ ਬਾਰਾਂ ਵਜੇ, ਪੌਣ ਸਾਢੇ ਬਾਰਾਂ।
ਠੀਕ ਹੈ। ਸਾਢੇ ਬਾਰਾਂ ਪਹੁੰਚ ਗਏ ਹਨਾ। ਤੇ ਅੰਮ੍ਰਿਤਸਰੋਂ ਕਿੰਨੇ ਵਜੇ ਤੁਰੇ ਆ?
ਆਪਾਂ ਅੰਮ੍ਰਿਤਸਰੋਂ ਤਿੰਨ ਵਜੇ ਤੁਰੇ ਆ ਭਾਜੀ, ਤਿੰਨ ਵਜੇ ਤੁਰੇ ਆ ਤੇ ਰਾਹ ਚ ਸਟੇ ਵੀ ਬਹੁਤ ਕੀਤੇ ਆਪਾਂ ਹੌਸਲੇ ਨਾਲ ਬਿਲਕੁਲ।
ਤਿੰਨ ਵਜੇ ਤੁਰੇ ਹਨਾ। ਤੇ ਸਿੱਧਾ ਸਟੇ, ਮਤਲਬ ਜਿਹੜਾ ਆਪਾਂ ਰੈਸਟ ਵਾਸਤੇ ਰਾਤ ਰਹੇ, ਇੱਥੇ ਰਹੇ ਆ ਕੇ ਹਨਾ, ਗੁਰਦੁਆਰਾ ਸਾਹਿਬ ਹੀ ਰਹੇ।
ਫਿਰ ਇੱਥੇ ਰਹੇ ਆ, ਬਹੁਤ ਵਧੀਆ ਜਗ੍ਹਾ ਹੈ ਵੀ ਗੁਰਦੁਆਰਾ ਸਾਹਿਬ ਆ।
ਸੇ ਕਰੋ ਚੱਕ ਲਈ ਤੁਸੀਂ ਇੱਧਰ ਵਿਊ। ਇਸ ਟਾਈਮ ਆਪਾਂ ਹੈਗੇ ਆ ਜਮਨਾ ਨਦੀ ਦੇ ਵਿੱਚ। ਤੇ ਚਲੋ ਮਿਲਦੇ ਆ ਜੀ, ਤੁਸੀਂ ਸਾਡੇ ਨਾਲ ਬਣੇ ਰਹੋ ਤਾਂ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਰਸਤੇ ਦੇ ਵਿੱਚ ਕਿਹੜੀ ਕਿਹੜੀ ਚੀਜ਼ ਹੁੰਦੀ ਹੈ। ਜਮਨਾ ਨਦੀ ਦਾ ਤੁਹਾਨੂੰ ਸਾਰਾ ਅਸੀਂ ਵਿਊ ਦਿਖਾਤਾ ਵਾ। ਤੇ ਹੁਣ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ। Thank you, bye bye, okay.